ਬਹੁਤ ਸਾਰੇ ਵੀਰ ਭੈਣ ਕਨਫਿਊਜ਼ ਹੋ ਜਾਂਦੇ ਆ ਕਿ ਇੰਡੀਕੇਟਰ ਬਾਰੇ ਵੀ ਆਪਾਂ ਵੀਡੀਓ ਪਾਏ ਆ, Price Action ਬਾਰੇ ਵੀ ਪਾਏ ਆ ਤੇ O I data ਬਾਰੇ ਵੀ ਪਾਏ ਆ। ਸੋ ਦੇਖੋ, ਉਹ ਆ ਆਪਣੇ ਵੀਰਾਂ ਭੈਣਾਂ ਦੀ ਰਿਕੁਆਇਰਮੈਂਟ, ਜਿੱਦਾਂ ਦੇ ਵੀਰ ਭੈਣ ਰਿਕੁਐਸਟ ਕਰਦੇ, ਕਮੈਂਟ ਕਰਦੇ ਆ, ਸੋ ਉਸ ਚੀਜ਼ ਬਾਰੇ ਆਪਾਂ ਵੀਡੀਓ ਪਾ ਦਈਦੀ ਆ। ਜਾਣਕਾਰੀ ਸਾਰੀ ਹੈਗੀ ਆ ਮਾਰਕੀਟ ਬਾਰੇ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਯੂਜ਼ ਕਰ ਸਕਦੇ ਹਾਂ, ਹਰ ਚੀਜ਼ ਬਾਰੇ ਜਾਣਕਾਰੀ ਹੈਗੀ ਆ। ਪਰ ਮੈਂ ਪਰਸਨਲੀ ਜਿਹੜੀ ਟ੍ਰੇਡ ਕਰਦਾ ਉਹ ਕਿਹੜੇ ਤਰੀਕੇ ਨਾਲ ਕਰਦਾ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਦੱਸੂਗਾ। ਮੈਂ ਬਹੁਤ ਸਿੰਪਲ ਤਰੀਕੇ ਨਾਲ ਟ੍ਰੇਡ ਕਰਦਾ ਹਾਂ। ਮੈਂ O I data option chain ਵਾਲਾ ਉਹ ਇਸਤੇਮਾਲ ਨਹੀਂ ਕਰਦਾ, ਕਦੇ ਨਹੀਂ ਦੇਖਦਾ ਮੈਂ। ਤੇ ਦੂਜੀ ਚੀਜ਼, ਕੋਈ ਵੀ ਇੰਡੀਕੇਟਰ ਮੈਂ ਇਸਤੇਮਾਲ ਨਹੀਂ ਕਰਦਾ, ਭਾਵੇਂ ਸੁਪਰ ਟ੍ਰੈਂਡ ਆ, ਭਾਵੇਂ ਮੂਵਿੰਗ ਐਵਰੇਜ, ਕੋਈ ਇੰਡੀਕੇਟਰ ਮੈਂ ਇਸਤੇਮਾਲ ਨਹੀਂ ਕਰਦਾ। ਜਿਵੇਂ ਤੁਸੀਂ ਚਾਰਟ ਦੇਖਣ ਡਏ ਜੋ, ਇਦਾਂ ਦਾ ਹੀ ਮੇਰਾ ਚਾਰਟ ਹੁੰਦਾ ਹੈ। ਸਪੋਰਟ ਰੈਜ਼ਿਸਟੈਂਸ ਵੀ ਮੈਂ ਮੈਨੂਅਲੀ ਲਾਉਣਾ ਲਾਈਨ ਵਾਲੇ। ਤੇ ਪਹਿਲੀ ਜਿਹੜੀ ਚੀਜ਼ ਆ, ਜਦੋਂ ਮੈਂ ਟ੍ਰੇਡ ਕਰਨੀ ਆ, ਸਭ ਤੋਂ ਪਹਿਲੀ ਚੀਜ਼ ਮੈਂ ਟ੍ਰੈਂਡ ਪਤਾ ਕਰਦਾ ਹਾਂ ਕਿ ਟ੍ਰੈਂਡ ਕੀ ਹੈ। ਸੋ ਟ੍ਰੈਂਡ ਆਪਾਂ ਨੂੰ Price Action ਤੋਂ ਪਤਾ ਲੱਗ ਜਾਂਦਾ। ਜਿਵੇਂ ਦੇਖੋ ਆ Price Action ਕੀ ਬਣਿਆ, ਡਾਊਨ ਟ੍ਰੈਂਡ ਦਾ Price Action ਬਣਿਆ। ਸੋ Price Action ਆਪਾਂ ਨੂੰ ਦੱਸ ਦਿੰਦਾ ਕਿ ਇੱਥੇ ਡਾਊਨ ਟ੍ਰੈਂਡ ਆ। ਜੇ ਡਾਊਨ ਟ੍ਰੈਂਡ ਆ ਤੇ ਫਿਰ ਮੈਂ ਕੀ ਕਰਦਾ ਆ, ਸ਼ੂਟਿੰਗ ਸਟਾਰ ਲੱਭਦਾ ਆ। ਤੇ ਜੇ ਦੇਖੋ ਅਪ ਟ੍ਰੈਂਡ ਆ ਤੇ ਫਿਰ ਮੈਂ ਕੀ ਕਰਦਾ, ਹੈਮਰ ਲੱਭਦਾ। ਤੇ ਟਾਈਮ ਫਰੇਮ ਮੈਂ ਇਸਤੇਮਾਲ ਕਰਦਾ ਪੰਜ ਮਿੰਟ ਦਾ। ਪੰਜ ਮਿੰਟ ਦੇ ਟਾਈਮ ਫਰੇਮ ਤੇ ਮੈਂ ਟ੍ਰੇਡ ਕਰਦਾ ਹਾਂ, ਡਾਊਨ ਟ੍ਰੈਂਡ ਦੇ ਵਿੱਚ ਸ਼ੂਟਿੰਗ ਸਟਾਰ ਤੇ, ਅਪ ਟ੍ਰੈਂਡ ਦੇ ਵਿੱਚ ਹੈਮਰ ਤੇ। ਤੇ ਦੇਖੋ ਜਦੋਂ ਡਾਊਨ ਟ੍ਰੈਂਡ ਹੁੰਦਾ, ਜਿਵੇਂ ਸ਼ੂਟਿੰਗ ਸਟਾਰ ਬਣਿਆ, ਜਿਵੇਂ ਸ਼ੂਟਿੰਗ ਸਟਾਰ ਬਣਦਾ ਹੈ, ਲੋ ਬ੍ਰੇਕ ਹੁੰਦਾ, ਐਂਟਰੀ ਕਰ ਲਈਦੀ ਆ ਬਿਨਾਂ ਕੋਈ ਦੂਜਾ ਵਿਚਾਰ ਲਿਆਏ ਮਨ ਦੇ ਵਿੱਚ। ਤੇ ਐਂਟਰੀ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੰਮ ਕਰੀਦਾ, ਸ਼ੂਟਿੰਗ ਸਟਾਰ ਦਾ ਜਿਹੜਾ ਹਾਈ ਉਹ ਆਪਣਾ ਸਟਾਪ ਲਾਸ ਲਾ ਦਈਦਾ। Then ਉਸ ਤੋਂ ਬਾਅਦ ਇਹਦੇ ਵਿੱਚ ਰਿਸਕ ਟੂ ਰਿਵਾਰਡ ਇੱਕ ਟੂ ਦੋ ਦਾ ਕਰੀਦਾ ਹੈ, ਮਤਲਬ ਕਿ ਜਿੰਨਾ ਆਪਣਾ ਸਟਾਪ ਲਾਸ ਬਣਦਾ ਉਹਦੇ ਮੁਕਾਬਲੇ ਡਬਲ ਪ੍ਰੋਫਿਟ। ਤੇ ਜੇ ਡਬਲ ਪ੍ਰੋਫਿਟ ਮਿਲ ਜਾਂਦਾ ਹੈ, ਪ੍ਰੋਫਿਟ ਡਬਲ ਮਿਲਣ ਤੇ ਐਗਜ਼ਿਟ ਕਰ ਦਈਦਾ, ਤੇ ਜੇ ਸਟਾਪ ਲਾਸ ਇਹਦੇ ਵਿੱਚ ਆਉਂਦਾ, ਸਟਾਪ ਲਾਸ ਹੋਣ ਤੇ ਐਗਜ਼ਿਟ ਕਰ ਦਈਦਾ। ਸਟਾਪ ਲਾਸ ਹੋਣ ਤੇ ਤਾਂ ਆਟੋਮੈਟਿਕ ਐਗਜ਼ਿਟ ਹੋ ਜਾਂਦਾ, ਕਿਉਂਕਿ ਸਟਾਪ ਲਾਸ ਸਿਸਟਮ ਦੇ ਵਿੱਚ ਲਾਇਆ ਹੁੰਦਾ ਹੈ। ਤੇ ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਅਪ ਟ੍ਰੈਂਡ ਦੀ, ਤੇ ਅਪ ਟ੍ਰੈਂਡ ਦੇ ਵਿੱਚ ਜਿਵੇਂ ਹੈਮਰ ਬਣਦਾ ਹੈ, ਹੈਮਰ ਬਣ ਤੇ ਐਂਟਰੀ ਕਰੀਦੀ ਹੈ, ਤੇ ਹੈਮਰ ਦੇ ਲੋ ਤੇ ਉਸੇ ਸਮੇਂ ਤੇ ਸਭ ਤੋਂ ਪਹਿਲਾ ਕੰਮ ਹੈਮਰ ਦੇ ਲੋ ਤੇ ਉਸੇ ਸਮੇਂ ਤੇ ਸਟਾਪ ਲਾਸ ਲਾ ਦਈਦਾ। ਹੈਮਰ ਦਾ ਹਾਈ ਬ੍ਰੇਕ ਹੋਣ ਤੇ ਐਂਟਰੀ ਕੀਤੀ, ਹੈਮਰ ਦੇ ਲੋ ਤੇ ਉਸੇ ਸਮੇਂ ਸਟਾਪ ਲਾਸ ਲਾਤਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਟੂ ਦੋ ਦਾ ਰਿਸਕ ਟੂ ਰਿਵਾਰਡ ਸੈੱਟ ਕੀਤਾ, ਮਤਲਬ ਜਿੰਨਾ ਆਪਣਾ ਸਟਾਪ ਲਾਸ ਬਣਦਾ ਉਹਦੇ ਮੁਕਾਬਲੇ ਡਬਲ ਆਪਣਾ ਪ੍ਰੋਫਿਟ। ਜੇ ਡਬਲ ਪ੍ਰੋਫਿਟ ਆ ਗਿਆ ਤੇ ਐਗਜ਼ਿਟ ਕਰਤਾ, ਤੇ ਜੇ ਆਪਣਾ ਸਟਾਪ ਲਾਸ ਹੋਊਗਾ ਤੇ ਫਿਰ ਤਾਂ ਆਟੋਮੈਟਿਕਲੀ ਐਗਜ਼ਿਟ ਹੋ ਜਾਊਗਾ। ਇਹ ਮੇਰਾ ਤਰੀਕਾ, ਸਿੰਪਲ ਜਿਹਾ ਤਰੀਕਾ, ਹੋਰ ਕੋਈ ਵੀ ਮੈਂ ਚੀਜ਼ ਇਹਦੇ ਵਿੱਚ ਇਸਤੇਮਾਲ ਨਹੀਂ ਕਰਦਾ। ਤੇ ਰਿਸਕ ਟੂ ਰਿਵਾਰਡ the main game ਆ। ਦੇਖੋ ਜਿਵੇਂ ਮੈਂ ਆਪਣਾ ਐਕਸਪੀਰੀਅੰਸ ਤੁਹਾਨੂੰ ਦੱਸਾਂ ਕਿ ਹੈਮਰ ਸ਼ੂਟਿੰਗ ਸਟਾਰ ਤੇ ਮੈਂ ਜੇ ਦਸ ਵਾਰ ਟ੍ਰੇਡ ਕਰਦਾ ਆ, ਦਸਾਂ ਦੇ ਵਿੱਚੋਂ ਨੌ ਵਾਰ, ਅੱਠ ਵਾਰ, ਸੱਤ ਵਾਰ ਪ੍ਰੋਫਿਟ ਹੁੰਦਾ ਆ।
ਇੱਕ ਵਾਰ, ਦੋ ਵਾਰ, ਤਿੰਨ ਵਾਰ ਲਾਸ ਹੁੰਦਾ, ਪਰ ਗੱਲ ਇਹ ਆ ਕਿ ਸਟਾਪ ਲਾਸ ਆਪਣਾ ਛੋਟਾ ਹੈ ਤੇ ਉਹਦੇ ਮੁਕਾਬਲੇ ਪ੍ਰੋਫਿਟ ਆਪਣਾ ਡਬਲ ਆ। ਸੋ ਇਸੇ ਕਰਕੇ ਓਵਰਆਲ ਹਮੇਸ਼ਾ ਆਪਣਾ ਪ੍ਰੋਫਿਟ ਹੀ ਰਹਿੰਦਾ ਹੈ। ਸੋ ਇਹ ਮੇਰਾ ਸਿੰਪਲ ਜਿਹਾ ਤਰੀਕਾ ਹੈ। ਤੇ ਬਾਕੀ ਦੇਖੋ, ਮੈਂ ਕਿਸੇ ਨੂੰ ਰਿਕਮੈਂਡ ਨਹੀਂ ਕਰਦਾ ਕਿ ਤੁਸੀਂ ਵੀ ਮੇਰਾ ਤਰੀਕਾ ਹੀ ਇਸਤੇਮਾਲ ਕਰੋ। ਇਸੇ ਕਰਕੇ ਮੈਂ ਸਾਰੀਆਂ ਚੀਜ਼ਾਂ ਬਾਰੇ ਵੀਡੀਓਜ਼ ਪਾਉਣ ਡਿਆ। ਜਿਹੜਾ ਵੀ ਤੁਹਾਨੂੰ ਤਰੀਕਾ ਲੱਗਦਾ ਤੁਹਾਡੇ ਹਿਸਾਬ ਦੇ ਨਾਲ ਸੌਖਾ ਆ ਸਮਝਣਾ ਤੇ ਕਰਨਾ ਜਿਹਨੂੰ ਸੌਖਾ, ਉਹ ਤੁਸੀਂ ਉਸ ਤਰੀਕੇ ਨੂੰ ਅਪਣਾ ਕੇ ਉਹਦੇ ਹਿਸਾਬ ਦੇ ਨਾਲ ਤੁਸੀਂ ਟ੍ਰੇਡ ਕਰ ਸਕਦੇ ਜੋ। ਤੇ ਮੇਰੇ ਹਿਸਾਬ ਦੇ ਨਾਲ ਜਿਹੜਾ ਹੈਮਰ ਸ਼ੂਟਿੰਗ ਸਟਾਰ ਵਾਲਾ ਤਰੀਕਾ, ਇਹ ਸੌਖਾ ਹੈ। ਹੁਣ ਦੇਖੋ, ਮੈਂ ਪੰਜ ਮਿੰਟ ਦੇ ਟਾਈਮ ਫਰੇਮ ਤੇ ਟ੍ਰੇਡ ਕਰਨ ਡਿਆ। ਇਸ ਤੋਂ ਪਹਿਲਾਂ ਮੈਂ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਟ੍ਰੇਡ ਕਰਦਾ ਹੁੰਦਾ ਸੀ। ਪੰਦਰਾਂ ਮਿੰਟ ਦਾ ਤਰੀਕਾ ਇਸ ਕਰਕੇ ਮੈਂ ਛੱਡਿਆ ਕਿਉਂਕਿ ਉਹਦੇ ਵਿੱਚ ਮੇਰੇ ਇੱਕ ਮਹੀਨੇ ਦੇ ਵਿੱਚ ਪੰਜ ਛੇ ਟ੍ਰੇਡ ਹੀ ਬਣਦੇ ਸੀ, ਪਰ ਇਹਦੇ ਵਿੱਚ ਮੈਨੂੰ ਹਰ ਦਿਨ ਘੱਟੋ ਘੱਟ ਇੱਕ ਟ੍ਰੇਡ ਤਾਂ ਮਿਨੀਮਮ ਮਿਲ ਹੀ ਜਾਂਦਾ ਹੈ, ਕਈ ਵਾਰ ਦੋ, ਕਈ ਵਾਰ ਤਿੰਨ ਵੀ ਮਿਲ ਜਾਂਦੇ ਆ। ਇਸ ਕਰਕੇ ਹੁਣ ਮੈਂ ਇਸ ਤਰੀਕੇ ਤੇ ਟ੍ਰੇਡ ਕਰਦਾ ਹਾਂ।